ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗਾਂ ਜਾਂ ਮੱਝ ਦੇ ਪਹਿਲੇ ਦੁੱਧ ਦੀ ਜਿਹੜੀ ਬੌਲੀ ਹੁੰਦੀ ਆ, ਉਹਦੀ ਬਰਫੀ ਬਣਾ ਕੇ ਤਿਆਰ ਕਰਾਂਗੇ। ਇਸ ਤਰੀਕੇ ਨਾਲ ਬਣਾਓਗੇ, ਤੁਹਾਡੀ ਬਰਫੀ ਆ ਬਿਲਕੁਲ ਪਰਫੈਕਟ ਬਣੂਗੀ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਸਾਨੂੰ ਬੌਲੀ ਖਾਣ 'ਚ ਚੰਗੀ ਨਹੀਂ ਲੱਗਦੀ ਹੈਗੀ, ਤੁਸੀਂ ਉਹਦੀ ਇਹ ਮਿਠਾਈ ਹੈ ਜਿਹੜੀ ਬਰਫੀ ਬਣਾ ਕੇ ਤਿਆਰ ਕਰ ਸਕਦੇ ਹੋ। ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਪਲੀਜ਼ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਆਪਾਂ ਸਭ ਤੋਂ ਪਹਿਲਾਂ ਕੜਾਈ ਲਵਾਂਗੇ। ਕੜਾਈ ਤੁਸੀਂ ਭਾਰੀ ਤਲੇ ਵਾਲੀ ਲੈਣੀ ਹੈ, ਜਿਸ ਤਰ੍ਹਾਂ ਕਿ ਆਪਾਂ ਹਮੇਸ਼ਾ ਹੀ ਖੋਆ ਕੱਢਦੇ ਹੋਏ ਲੈਂਦੇ ਹਾਂ। ਆਪਾਂ ਦੁੱਧ ਦਾ ਜਿਹੜਾ ਬੌਲੀ ਵਾਲਾ ਕੜਾਈ ਦੇ ਵਿੱਚ ਪਾ ਲਵਾਂਗੇ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਤਾਂ ਬਿਲਕੁਲ ਅੱਧੇ ਕੁ ਘੰਟੇ ਦੇ ਵਿੱਚ ਬਰਫੀ ਹੈ ਜਿਹੜੀ ਤੁਹਾਡੀ ਬਣ ਕੇ ਤਿਆਰ ਹੋ ਜਾਂਦੀ ਹੈ, ਇੰਨੀ ਜ਼ਿਆਦਾ ਜਲਦੀ ਬਣ ਜਾਂਦੀ ਆ। ਇਹਨੂੰ ਆਪਾਂ ਪਕਾ ਲਵਾਂਗੇ, ਲਗਾਤਾਰ ਚਲਾਉਂਦੇ ਹੋਏ ਆਪਾਂ ਪਕਾ ਲੈਣਾ ਤੇ ਇਸ ਤਰ੍ਹਾਂ ਦੁੱਧ ਦਾ ਜਿਹੜਾ ਬੌਲੀ ਵਾਲਾ ਜਿਵੇਂ ਫਟ ਜਾਂਦਾ ਹੈ, ਉਵੇਂ ਆਪਣਾ ਦੁੱਧ ਫਟਣਾ ਸ਼ੁਰੂ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਗੈਸ ਦੀ ਫਲੇਮ ਆ ਜਿਹੜੀ ਮੈਂ ਫੁੱਲ ਹੀ ਰੱਖੀ ਹੈ, ਤੁਸੀਂ ਇਹਦੇ ਵਿੱਚ ਕੜਛੀ ਚਲਾਉਂਦੇ ਰਹਿਣਾ ਤਾਂ ਕਿ ਆਪਣਾ ਦੁੱਧ ਆ ਜਿਹੜਾ ਉਹ ਬਿਲਕੁਲ ਵੀ ਨੀਚੇ ਨਾ ਲੱਗੇ ਤੇ ਇਹਨੂੰ ਪਕਾਉਂਦੇ ਰਹਿਣਾ ਹੈ। ਜਦੋਂ ਇਹ ਪਾਣੀ ਅੱਧਾ ਸੁੱਕ ਗਿਆ, ਉਸ ਟਾਈਮ ਤੇ ਹੀ ਆਪਾਂ ਇਹਦੇ ਵਿੱਚ ਕੋਈ ਵੀ ਚੀਜ਼ ਪਾਉਣੀ ਆ। ਉਸ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਕੋਈ ਚੀਜ਼ ਨਹੀਂ ਐਡ ਕਰਾਂਗੇ ਤੇ ਇਹਨੂੰ ਇਸੇ ਤਰ੍ਹਾਂ ਹੀ ਪਕਾਉਂਦੇ ਰਵਾਂਗੇ। ਤੇ ਪਾਣੀ ਆਪਾਂ ਵਿੱਚ ਹੀ ਸੁਕਾਉਣਾ ਹੈ, ਇਹਨੂੰ ਪਾਣੀ ਨੂੰ ਕੱਢਣਾ ਨਹੀਂ ਹੈਗਾ, ਫੇਰ ਹੀ ਇਹ ਫਲੇਵਰ ਜਿਹੜਾ ਵਧੀਆ ਆਊਗਾ। ਜੇ ਤੁਸੀਂ ਇਹਦਾ ਪਾਣੀ ਕੱਢ ਦੋਗੇ, ਫਿਰ ਇਹਦਾ ਸਵਾਦ ਨਹੀਂ ਵਧੀਆ ਆਉਣਾ ਹੈਗਾ। ਇਸ ਤਰ੍ਹਾਂ ਦਾ ਬਣ ਜਾਂਦਾ ਇਹਦਾ ਸਵਾਦ, ਜਿਵੇਂ ਕਿ ਕਲਾਕੰਦ ਹੁੰਦੀ ਆ, ਆਪਾਂ ਜਿਹੜੀ ਦੁੱਧ ਤੋਂ ਜਾਂ ਪਨੀਰ ਤੋਂ ਬਰਫੀ ਜਾਂ ਫਿਰ ਲੱਡੂ ਬਣਾਉਂਦੇ ਆ, ਉਸ ਤਰ੍ਹਾਂ ਦਾ। ਪਾਣੀ ਆਪਣਾ ਅੱਧੇ ਤੋਂ ਵੀ ਜ਼ਿਆਦਾ ਸੁੱਕ ਗਿਆ, ਉਸ ਟਾਈਮ ਤੇ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਮਿੱਠਾ ਪਾ ਦੇਵਾਂਗੇ। ਜੇ ਤੁਸੀਂ ਚਾਹੋ, ਇਹਦੇ ਵਿੱਚ ਕੋਈ ਫਲੇਵਰ ਪਾਉਣਾ ਚਾਹੁੰਦੇ ਹੋ, ਤੁਸੀਂ ਕੇਵੜਾ ਵਾਟਰ ਜਾਂ ਫਿਰ ਇਹਦੇ ਵਿੱਚ ਇਲਾਇਚੀ ਹੈ ਜਿਹੜੀ ਉਹ ਵੀ ਐਡ ਕਰ ਸਕਦੇ ਹੋ। ਉਹਦੇ ਨਾਲ ਟੇਸਟ ਜਿਹੜਾ ਥੋੜ੍ਹਾ ਹੋਰ ਵਧੀਆ ਹੋ ਜਾਊਗਾ। ਜੇ ਤੁਸੀਂ ਕੋਈ ਫਲੇਵਰ ਐਡ ਨਹੀਂ ਕਰਨਾ ਚਾਹੁੰਦੇ, ਤਾਂ ਤੁਸੀਂ ਇਹਨੂੰ ਇਸੇ ਤਰ੍ਹਾਂ ਹੀ ਪਕਾਉਣਾ ਹੈ। ਤੇ ਹੁਣ ਇਹਨੂੰ ਆਪਾਂ ਬਿਲਕੁਲ ਪਾਣੀ ਸੁੱਕਣ ਤੱਕ ਪਕਾ ਲਵਾਂਗੇ। ਥੋੜ੍ਹਾ ਜਿਹਾ ਵੀ ਪਾਣੀ ਇਹਦੇ ਵਿੱਚ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਫਿਰ ਬਰਫੀ ਹੈ ਜਿਹੜੀ ਨਹੀਂ ਜੰਮੂਗੀ। ਤੇ ਇਹਨੂੰ ਇਸ ਤਰ੍ਹਾਂ ਲਗਾਤਾਰ ਚਲਾਉਂਦੇ ਹੋਏ ਆਪਾਂ ਪਕਾ ਲਵਾਂਗੇ। ਪਾਣੀ ਆਪਣਾ ਬਿਲਕੁਲ ਸੁੱਕਿਆ। ਤੁਸੀਂ ਚੀਨੀ ਦੀ ਜਗ੍ਹਾ ਇਹਦੇ ਵਿੱਚ ਸ਼ੱਕਰ ਜਾਂ ਫਿਰ ਗੁੜ ਵਗੈਰਾ ਵੀ ਪਾ ਸਕਦੇ ਹੋ, ਉਹ ਤੁਹਾਡੀ ਚੋਇਸ ਆ। ਮਿਸ਼ਰੀ ਪਾਉਣਾ ਚਾਹੁੰਦੇ ਹੋ, ਉਹ ਵੀ ਪਾ ਸਕਦੇ ਹੋ। ਤੇ ਆਪਣਾ ਬਿਲਕੁਲ ਗਾੜ੍ਹਾ ਹੋ ਗਿਆ ਤੇ ਇਹਨੂੰ ਕੋਸੇ-ਕੋਸੇ ਨੂੰ ਹੀ ਆਪਾਂ ਜਮਾਉਣਾ ਹੈ, ਬਿਲਕੁਲ ਵੀ ਠੰਡਾ ਨਹੀਂ ਕਰਨਾ। ਜੇ ਆਪਾਂ ਠੰਡਾ ਕਰ ਲਿਆ ਇਹਨੂੰ, ਫਿਰ ਜਿਹੜਾ ਜੰਮਣਾ ਨਹੀਂ ਹੈਗਾ, ਇਸੇ ਲਈ ਆਪਾਂ ਇਹਨੂੰ ਗਰਮ ਨੂੰ ਹੀ ਜਮਾਉਣਾ ਹੈ। ਆਪਾਂ ਕੜਾਈ ਹੈ ਜਿਹੜੀ ਗੈਸ ਤੋਂ ਉਤਾਰ ਲਈ ਸੀ, ਥੋੜ੍ਹੇ ਜਿਹੇ ਡਰਾਈ ਫਰੂਟ ਆਪਾਂ ਇਹਦੇ ਵਿੱਚ ਆ ਜਿਹੜੇ ਪਾ ਦੇਵਾਂਗੇ ਤੇ ਬਰਫੀ ਹੈ ਜਿਹੜੀ ਉਹ ਜਮਾ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਭਾਫਾਂ ਨਿਕਲ ਰਹੀਆਂ ਨੇ, ਮਤਲਬ ਗਰਮ ਗਰਮ ਹੀ ਆ ਅਜੇ ਆਪਣਾ ਜਿਹੜਾ ਬਰਫੀ ਵਾਲਾ ਬੈਟਰ ਆ। ਤੇ ਇਹਨੂੰ ਆਪਾਂ ਡੱਬੇ ਦੇ ਵਿੱਚ ਪਾ ਦੇਵਾਂਗੇ। ਤੁਸੀਂ ਥਾਲ 'ਚ ਜਾਂ ਕਿਸੇ ਤਰ੍ਹਾਂ ਵੀ ਜਮਾ ਸਕਦੇ ਹੋ। ਮੈਂ ਇਹਦੇ ਨੀਚੇ ਜਿਹੜਾ ਪੇਪਰ ਲਗਾਇਆ ਏ, ਘਿਓ ਲਗਾ ਕੇ ਜਿਹੜਾ ਆਪਾਂ ਰੋਟੀ ਵਾਲਾ ਪੇਪਰ ਹੁੰਦਾ ਉਹ ਲਗਾਇਆ। ਤੁਸੀਂ ਬਟਰ ਪੇਪਰ ਵੀ ਲਗਾ ਸਕਦੇ ਹੋ ਜਾਂ ਇੱਦਾਂ ਵੀ ਜਮਾ ਸਕਦੇ ਹੋ। ਮੈਨੂੰ ਇਹ ਸੀ ਕਿ ਆਸਾਨੀ ਦੇ ਨਾਲ ਨਿਕਲ ਜਾਵੇ, ਇਸ ਲਈ ਮੈਂ ਇਹਦੇ ਨੀਚੇ ਆਹ ਵਾਲਾ ਪੇਪਰ ਆ ਘਿਓ ਲਗਾ ਕੇ ਲਗਾ ਦਿੱਤਾ। ਬਿਲਕੁਲ ਆਸਾਨੀ ਦੇ ਨਾਲ ਨਿਕਲ ਜੂਗਾ। ਤੇ ਇਹਨੂੰ 5-4 ਘੰਟੇ ਲਈ ਆਪਾਂ ਸਾਈਡ ਤੇ ਰੱਖ ਦੇਵਾਂਗੇ। ਸਾਈਡ ਤੇ ਰੱਖਣ ਤੋਂ ਪਹਿਲਾਂ ਇਹਨੂੰ ਤੁਸੀਂ ਚੰਗੀ ਤਰ੍ਹਾਂ ਪ੍ਰੈਸ ਕਰਨਾ ਹੈ ਤਾਂ ਕਿ ਬਰਫੀ ਆਪਣੀ ਬਿਲਕੁਲ ਜੰਮ ਜਾਵੇ, ਕਿਉਂਕਿ ਜੇ ਪ੍ਰੈਸ ਨਹੀਂ ਕਰਾਂਗੇ ਫਿਰ ਦਾਣੇ ਦਾਣੇ ਇਹ ਆਪਣੇ ਜੁੜਨੇ ਨਹੀਂ ਹੈਗੇ।
ਚੰਗੀ ਤਰ੍ਹਾਂ ਜੁੜ ਜਾਣ, ਇਸ ਲਈ ਤੁਸੀਂ ਇਹਨੂੰ ਚੰਗੀ ਤਰ੍ਹਾਂ ਦੱਬ ਦੱਬ ਕੇ ਆ ਜਿਹੜਾ ਸੈੱਟ ਕਰ ਦੇਣਾ। ਸੈੱਟ ਕਰਨ ਤੋਂ ਬਾਅਦ ਇਹਨੂੰ ਆਪਾਂ ਢੱਕ ਕੇ 3-4 ਘੰਟੇ ਜਾਂ 5-6 ਘੰਟੇ ਲਈ ਵੀ ਤੁਸੀਂ ਸਾਈਡ ਤੇ ਰੱਖ ਸਕਦੇ ਹੋ ਤੇ ਰੱਖ ਦੇਵਾਂਗੇ। ਕੁਛ ਕੁ ਟਾਈਮ ਹੋ ਗਿਆ, 3-4 ਘੰਟੇ ਹੀ ਹੋਏ ਆ। ਬਰਫੀ ਆਪਾਂ ਜਿਹੜੀ ਕੱਢ ਲਵਾਂਗੇ। ਬਰਫੀ ਆਪਣੀ ਜੰਮ ਕੇ ਤਿਆਰ ਹੋ ਗਈ ਹੈ। ਤੁਸੀਂ ਹੱਥ ਲਗਾ ਕੇ ਦੇਖ ਲੈਣਾ, ਤੁਹਾਨੂੰ ਪਤਾ ਲੱਗ ਜਾਣਾ ਵੀ ਬਰਫੀ ਤੁਹਾਡੀ ਬਣ ਕੇ ਤਿਆਰ ਹੋ ਗਈ ਹੈ। ਇਹਨੂੰ ਆਪਾਂ ਕੱਢ ਲਵਾਂਗੇ, ਜਿਹੜਾ ਪੇਪਰ ਆ ਉਤਾਰ ਦੇਵਾਂਗੇ। ਆਪਾਂ ਡੱਬੇ ਦੇ ਵਿੱਚੋਂ ਇਹਨੂੰ ਕੱਢ ਲਿਆ ਸੀਗਾ। ਹੁਣ ਜਿੱਦਾਂ ਦੇ ਵੀ ਚਾਹੋ ਤੁਸੀਂ ਇਹਦੇ ਪੀਸ ਆ ਜਿਹੜੇ ਕੱਟ ਸਕਦੇ ਹੋ। ਆਪਾਂ ਇਹਦੇ ਮੀਡੀਅਮ ਸਾਈਜ਼ ਦੇ ਪੀਸ ਆ ਜਿਹੜੇ ਕੱਟ ਲਵਾਂਗੇ ਚਾਕੂ ਦੀ ਹੈਲਪ ਦੇ ਨਾਲ। ਬਹੁਤ ਆਸਾਨੀ ਦੇ ਨਾਲ ਇਹ ਕੱਟੀ ਜਾਊਗੀ ਤੇ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਇਸ ਤਰ੍ਹਾਂ ਲੱਗਦਾ ਹੀ ਨਹੀਂ ਹੈਗਾ ਕਿ ਤੁਸੀਂ ਬਰਫੀ ਹੈ ਜਿਹੜੀ ਬੌਲੀ ਤੋਂ ਬਣਾਈ ਆ ਨਾ, ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਆ। ਇਸੇ ਤਰ੍ਹਾਂ ਤੁਸੀਂ ਇਹਨੂੰ ਸਟੋਰ ਕਰਕੇ ਵੀ ਕਾਫੀ ਦਿਨ ਲਈ ਰੱਖ ਸਕਦੇ ਹੋ। ਬੌਲੀ ਤੁਸੀਂ ਜ਼ਿਆਦਾ ਦਿਨ ਲਈ ਸਟੋਰ ਕਰਕੇ ਆ ਜਿਹੜਾ ਨਹੀਂ ਰੱਖ ਸਕਦੇ ਹੈਗੇ। ਬਰਫੀ ਆਪਣੀ ਕੱਟ ਲਈ ਆ, ਆਪਾਂ ਇਹਨੂੰ ਫਰਿੱਜ ਦੇ ਵਿੱਚ ਕਾਫੀ ਦਿਨ ਤੱਕ ਰੱਖ ਸਕਦੇ ਹਾਂ ਤੇ ਬਾਹਰ ਵੀ ਕੁਛ ਕੁ ਦਿਨ ਤੱਕ ਇਹ ਪਈ ਰਹੂਗੀ। ਆਪਣੀ ਬੌਲੀ ਦੀ ਟੇਸਟੀ ਬਰਫੀ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਵੀ ਇਸੇ ਤਰ੍ਹਾਂ ਬਣਾ ਸਕਦੇ ਹੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। Thank you ਜੀ, ਮਿਲਾਂਗੇ ਨਵੀਂ ਰੈਸਪੀ ਦੇ ਵਿੱਚ।